ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਤੱਕ ਕਦੀ ਸਟੇਜ 'ਤੇ ਵੈਸੇ ਆਈ ਨਹੀਂ ਹਾਂ, ਲੇਕਿਨ ਘਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੁੰਦਾ ਗਾ ਅਤੇ ਇੱਕ ਕਿਤਾਬ ਦੇ ਉੱਪਰ ਚਰਚਾ ਹੋਣਾ ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਅਤੇ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ। ਅਤੇ ਇਹਨਾਂ ਦੀ ਪਹਿਲੀ ਕਿਤਾਬ ਹੈ ਨਾ ਅੱਗ ਹੈ ਨਾ ਲੋਹਾ, ਉਸ ਦੇ ਵਿੱਚੋਂ ਇੱਕ ਕਵਿਤਾ ਬੋਲਣਾ ਚਾਹੁੰਦੀ ਹਾਂ। ਅੱਜ ਪੂਰਨਮਾਸ਼ੀ ਹੈ। ਲਗਭਗ ਪੰਦਰਾਂ ਦਿਨ ਪਹਿਲਾਂ ਚੰਨ ਮਜ਼ਦੂਰ ਦੀ ਦਾਤੀ ਵਾਂਗ ਸੀ। ਉਸਦੇ ਚਾਰੇ ਪਾਸੇ ਗੂੜ੍ਹੀ ਰਾਤ, ਸੰਘਣਾ ਹਨੇਰਾ। ਹੌਲੀ ਹੌਲੀ ਉਹ ਅਗਲੇ ਕੁਝ ਦਿਨਾਂ 'ਚ ਵੱਧ ਕੇ ਅੱਧੀ ਰੋਟੀ ਵਾਂਗ ਹੋ ਗਿਆ। ਰਾਤ ਨਾਲ, ਹਨੇਰੇ ਨਾਲ ਸੰਘਰਸ਼ ਕਰਦਾ ਕਰਦਾ। ਅੱਜ ਪੂਰਨਮਾਸ਼ੀ ਹੈ। ਚੰਨ ਪੂਰੀ ਰੋਟੀ ਵਾਂਗ ਗੋਲ ਹੈ, ਆਪਣੇ ਪੂਰੇ ਆਕਾਰ 'ਚ। ਰਾਤ ਦੀ, ਹਨੇਰੇ ਦੀ ਹਿੰਮਤ ਨਹੀਂ ਕਿ ਉਸਦੇ ਜਲੌ ਨੂੰ ਮੱਧਮ ਕਰ ਸਕੇ। ਦੂਰ ਦੂਰ ਤੱਕ ਕਿਤੇ ਨਜ਼ਰ ਨਹੀਂ ਆ ਰਹੀ। ਧਰਤੀ ਉੱਤੇ ਤੁਰੀ ਧਰਤੀ ਉੱਤੇ ਕੀੜੀ ਵੀ ਤੁਰੀ ਨਜ਼ਰ ਆਉਂਦੀ ਹੈ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕੁਲਦੀਪ ਜੀ। ਮੈਂ ਮਹਾਦੇਵ ਜੀ ਨੂੰ ਕਹਿ ਰਿਹਾ ਸੀ ਤੁਸੀਂ ਅਖੀਰ ਤੇ ਬੋਲਣਾ, ਮੈਂ ਕਹਿੰਦਾ ਨਹੀਂ, ਹੁਣ ਤੇ ਬਾਅਦ ਚ ਧੰਨਵਾਦ ਕਰ ਦੇਣਗੇ। ਕਰਨੈਲ ਸਿੰਘ ਜੀ ਆਏ ਨੇ ਬੜੀ ਦੂਰੋਂ ਤੇ ਦੋ ਤਿੰਨ ਬੋਲ ਹੀ ਨੇ ਗੀਤ ਦੇ, ਬੜੇ ਪਿਆਰੇ ਬੋਲ ਨੇ, ਕਾਲਕਾ ਤੋਂ ਆਏ ਨੇ। ਆਓ ਜੀ, ਸਾਂਝੀ ਕੀਤੀ। ਬਹੁਤ ਪਿਆਰਾ ਗੀਤ, ਮਾਈਕ ਦੇ ਨੇੜੇ ਹੋ।
ਪ੍ਰਧਾਨ ਜੀ
ਚੱਕ ਲਓ।
ਤੇ ਹੋਰ ਮੇਰੇ ਕਵੀ ਸਾਥੀਓ, ਮੈਂ ਜੋ ਇਹ ਗੀਤ ਤੁਹਾਨੂੰ ਸੁਣਾਉਣ ਜਾ ਰਿਹਾ, ਤੁਸੀਂ ਵੀ ਹੈਰਾਨ ਹੋਵੋਗੇ, ਇਹ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ ਔਰ ਇਹ ਰਚਨਾ ਉਸ ਟਾਈਮ ਦੀ ਹੈ, ਜਿਹੜੇ ਪੁਰਾਣੇ ਲੋਕ ਜਾਣਦੇ ਆ ਕਿ ਸੱਤਰ ਦੇ ਇਰਦ ਗਿਰਦ ਜਦੋਂ ਪੰਜਾਬ ਦੇ ਵਿੱਚ ਨਕਸਲਾਈਟ ਮੂਵਮੈਂਟ ਚੱਲ ਰਹੀ ਸੀ, ਉਸ ਵਕਤ ਜਿਵੇਂ ਕਾਫੀ ਤਸ਼ੱਦਦ ਸੀ, ਤਾਂ ਉਦੋਂ ਉਸਨੇ ਇਹ ਕਵਿਤਾ ਲਿਖੀ ਸੀ ਤੇ ਮੈਂ ਉਹ ਗੀਤ ਨੂੰ ਪੇਸ਼ ਕਰਨ ਜਾ ਰਿਹਾ, ਕੋਸ਼ਿਸ਼ ਕਰਾਂਗਾ ਮੈਂ ਨਿਭਾ ਸਕਾਂ। ਤੇਰਾ ਵਸਦਾ ਰਹੇ ਪੰਜਾਬ, ਤੇਰਾ ਵਸਦਾ ਰਹੇ ਪੰਜਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ, ਤੇਰਾ ਵਸਦਾ ਰਹੇ ਪੰਜਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ। ਅੱਗ ਲਾਉਣ ਕੋਈ ਤੇਰੇ ਗਿੱਧਿਆਂ ਨੂੰ ਆ ਗਿਆ, ਸੱਪਾਂ ਦੀਆਂ ਪੀਂਘਾਂ ਤੇਰੇ ਪਿੱਪਲਾਂ ਤੇ ਪਾ ਗਿਆ। ਅੱਗ ਲਾਉਣ ਕੋਈ ਤੇਰੇ ਗਿੱਧਿਆਂ ਨੂੰ ਆ ਗਿਆ, ਸੱਪਾਂ ਦੀਆਂ ਪੀਂਘਾਂ ਤੇਰੇ ਪਿੱਪਲਾਂ ਤੇ ਪਾ ਗਿਆ। ਚੰਨ ਖੋਹ ਕੇ ਨਾ ਲੈ ਜਾਣ ਫੇਰ ਕਿਤੇ ਹੋਣੀਆਂ, ਮਾਵਾਂ ਦੀਆਂ ਲੋਰੀਆਂ ਤੇ ਨੂੰਹਾਂ ਦੀਆਂ ਧੋਣੀਆਂ। ਖੋਹ ਕੇ ਨਾ ਲੈ ਜਾਣ ਫੇਰ ਕਿਤੇ ਹੋਣੀਆਂ, ਮਾਵਾਂ ਦੀਆਂ ਲੋਰੀਆਂ ਤੇ ਨੂੰਹਾਂ ਦੀਆਂ ਧੋਣੀਆਂ। ਭੈਣਾਂ ਦੀਆਂ ਚੁੰਨੀਆਂ, ਭੈਣਾਂ ਦੀਆਂ ਚੁੰਨੀਆਂ ਤੇ ਵੀਰਾਂ ਦੀਆਂ ਘੋੜੀਆਂ, ਕਿਤੇ ਲੁੱਟੇ ਨਾ ਜਾਣ ਸੁਹਾਗ, ਓ ਜੱਟਾ ਜਾਗ, ਓ ਸ਼ੇਰਾ ਜਾਗ। ਸਹੁੰ ਤੈਨੂੰ ਲੱਗੇ ਤੇਰੇ ਜੱਲਿਆਂ ਦੇ ਬਾਗ ਦੀ, ਸਹੁੰ ਤੈਨੂੰ ਊਧਮਾਂ ਸਰਾਭਿਆਂ ਦੇ ਖੁਆਬ ਦੀ। ਸਹੁੰ ਤੈਨੂੰ ਲੱਗੇ ਤੇਰੇ ਜੱਲਿਆਂ ਦੇ ਬਾਗ ਦੀ, ਸਹੁੰ ਤੈਨੂੰ ਊਧਮਾਂ ਸਰਾਭਿਆਂ ਦੇ ਖੁਆਬ ਦੀ। ਤੇਰੇ ਖਿੜਦੇ ਰਹਿਣ ਗੁਲਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ। ਤੇਰਾ ਵਸਦਾ ਰਹੇ ਪੰਜਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ।
ਵਾਹ ਜੀ, ਬਹੁਤ ਵਧੀਆ, ਬਹੁਤ ਅੱਛਾ ਜੀ।
ਧੰਨਵਾਦ ਜੀ ਕਰਨੈਲ ਸਿੰਘ ਜੀ। ਤੇ ਮੈਂ ਹੁਣ ਬੇਨਤੀ।